ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਪੰਜਾਬ ਦੇ ਵਿੱਚ ਪਖੰਡ ਕਰਨ ਵਾਲੇ ਬਾਬੇ ਐ, ਉਹਨਾਂ ਸਾਰਿਆਂ ਨੂੰ ਚੈਲੰਜ ਹੈ। ਕੋਈ ਕਿਸੇ ਦਾ ਵੀਜ਼ਾ ਲਵਾਉਂਦਾ ਸੀ ਕਰਾਮਾਤ ਦੇ ਨਾਲ, ਕੋਈ ਕਿਸੇ ਨੂੰ ਮੁੰਡਾ ਦਿੰਦਾ ਹੈ, ਕੋਈ ਕਿਸੇ ਦਾ ਵਿਆਹ ਕਰ ਦਿੰਦਾ ਹੈ, ਕੋਈ ਕਹਿੰਦਾ ਤੁਹਾਡੇ ਲਵ ਦੀ ਸਮੱਸਿਆ ਹੱਲ ਹੋ ਜੂ, ਦੂਰ ਹੋ ਜੂ। ਜੋ ਕੁਛ ਪਖੰਡਵਾਦ ਕਰਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਬਣਾ ਰਹੇ ਨੇ, ਇਹਨਾਂ ਸਾਰਿਆਂ ਨੂੰ ਬੇਨਤੀ ਹੈ। ਮੈਂ ਕਿਸੇ ਇੱਕ ਮਜ਼ਹਬ ਦੀ ਗੱਲ ਨਹੀਂ ਕਰਦਾ, ਭਾਵੇਂ ਕੋਈ ਹਿੰਦੂ ਬਾਬਾ ਹੈ, ਭਾਵੇਂ ਕੋਈ ਈਸਾਈਆਂ ਦਾ ਪਾਸਟਰ ਹੈ, ਭਾਵੇਂ ਸਾਡੇ ਸਿੱਖਾਂ ਦੇ ਵਿੱਚੋਂ ਹੈ, ਜਿਹੜੇ ਵੀ ਪਖੰਡਵਾਦ ਕਰਦੇ ਆ, ਸਭ ਨੂੰ ਬੇਨਤੀ ਹੈ ਇਸ ਵਕਤ ਵੀ ਹੁਣ ਹੜ੍ਹਾਂ ਦੀ ਮਾਰ ਜਿਹੜੀ ਹੈ ਪੰਜਾਬ ਤੇ ਬਹੁਤ ਭਾਰੀ ਪੈ ਰਹੀ ਹੈ, ਤੇ ਹੁਣ ਤੁਹਾਡੀ ਕੋਈ ਗੈਬੀ ਸ਼ਕਤੀ ਹੈ ਕੰਮ ਕਰੂ? ਨਹਿਰ ਟੁੱਟ ਗਈ, ਉਹਦਾ ਪੁਲ ਕੋਈ ਰੋਕ ਦੂ? ਬੰਨ੍ਹ ਮਾਰ ਦੂ ਕੋਈ ਤੁਹਾਡੀ ਗੈਬੀ ਸ਼ਕਤੀ ਉੱਥੇ? ਜਿਹੜੇ ਬੰਦੇ ਪਾਸਪੋਰਟ ਫੜਦੇ ਸੀ, ਹੱਥ ਨਾਲ ਸਾਈਨ ਕਰਕੇ ਕਹਿੰਦੇ ਸੀ ਲੱਗ ਗਿਆ ਵੀਜ਼ਾ, ਜਾਂ ਕਹਿੰਦੇ ਸੀ ਤੁਹਾਡੇ ਮੁੰਡਾ ਹੋ ਜੂ, ਤੁਸੀਂ ਅਮੀਰ ਹੋ ਜਾਓਗੇ, ਵੱਡੇ ਵੱਡੇ ਕੰਮ ਸੰਵਾਰਦੇ ਸੀ। ਹੁਣ ਕੋਈ ਬਾਬਾ ਸਾਹਮਣੇ ਆਊ? ਜਿਹੜੇ ਪਾਸਟਰ ਕਹਿੰਦੇ ਸੀ ਫਾਇਰ ਕਰਕੇ ਛੱਡ ਦਿੰਦੇ ਸੀ, ਸ਼ਕਤੀ ਹੈ ਸਾਡੇ ਵਿੱਚ, ਸਾਡਾ ਯਿਸੂ ਏਦਾਂ ਕਰਦਾ। ਹੁਣ ਕੁਛ ਕੋਈ ਸ਼ਕਤੀ ਕਰੋ, ਦਿਖਾਓ ਕੋਈ ਕਰਾਮਾਤ। ਹੁਣ ਜਿਹੜੇ ਵਲੰਟੀਅਰ ਤੰਗ ਹੋ ਰਹੇ ਨੇ, ਕੋਈ ਕਿਸ਼ਤੀ ਲੈ ਕੇ ਜਾ ਰਿਹਾ, ਕੋਈ ਬੇੜੀ ਵਿੱਚ, ਕੋਈ ਹੈਲੀਕਾਪਟਰ ਵਿੱਚ, ਆਰਮੀ ਲੱਗੀ ਹੋਈ ਹੈ। ਹੁਣ ਕੋਈ ਗੈਬੀ ਸ਼ਕਤੀ ਨਾਲ ਪਾਣੀ ਦਾ ਵਹਾਅ ਘੱਟ ਕਰ ਦਿਓ, ਜਿਹੜੀਆਂ ਨਹਿਰਾਂ ਟੁੱਟੀਆਂ ਨੇ ਉਹਦੇ ਬੰਨ੍ਹ ਮਾਰ ਦਿਓ, ਤੇ ਜਿਹੜੇ ਲੋਕ ਫਸੇ ਹੋਏ ਨੇ ਪਾਣੀ ਦੇ ਵਿੱਚ, ਉਹਨਾਂ ਲਈ ਕੋਈ ਗੈਬੀ ਸ਼ਕਤੀ ਭੇਜ ਦਿਓ, ਭੁੱਖ ਨਾ ਲੱਗੇ ਉਹਨਾਂ ਨੂੰ, ਪਾਣੀ ਦੀ ਤੇਹ ਨਾ ਲੱਗੇ ਉਹਨਾਂ ਨੂੰ। ਉਹਨਾਂ ਲਈ ਕੋਈ ਗੈਬੀ ਸ਼ਕਤੀ ਕੰਮ ਕਰੂ ਹੁਣ? ਬਿਲਕੁਲ ਨਹੀਂ ਕਰਨੀ। ਇਹ ਸਭ ਪਖੰਡਵਾਦ ਇੱਥੇ ਆ ਕੇ ਪਤਾ ਲੱਗ ਜਾਂਦਾ ਹੈ ਵੀ ਲੋਕਾਂ ਨੂੰ ਲੁੱਟਣ ਵਾਲੇ ਨੇ। ਤੇ ਇੱਕ ਗੱਲ ਹੋਰ, ਜਿਹੜੇ ਡੇਰਿਆਂ ਵਾਲੇ ਬਾਬੇ ਐ, ਜਿਹੜੇ ਚੱਕਦੇ ਆ ਬੋਰੀਆਂ, ਹਾੜ੍ਹੀ ਸਾਉਣੀ ਉਗਰਾਹੀਆਂ ਕਰਨ ਤੁਰ ਪੈਂਦੇ, ਉਹਨਾਂ ਨੂੰ ਬੇਨਤੀ ਹੈ, ਹੁਣ ਤੁਹਾਡੇ ਲੰਗਰ ਕਿੱਥੇ ਨੇ? ਆ ਜਿਹੜੇ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਜਾ ਕੇ ਕੇਕ ਕੱਟਦੇ ਨੇ, ਪੀਜ਼ਿਆਂ ਦਾ ਲੰਗਰ ਲਾਉਂਦੇ ਨੇ, ਹੁਣ ਉਹਨਾਂ ਨੂੰ ਬੇਨਤੀ ਹੈ, ਹੁਣ ਇੱਕ ਇੱਕ ਟਰਾਲੀ ਸਾਰੇ ਭਰ ਕੇ ਲੈ ਕੇ ਜਾਓ। 650 ਦਾ ਕੇਕ ਕੱਟਿਆ ਸੀ ਉੱਥੇ, 650 ਪਾਉਂਡ ਦਾ, ਤੇ ਹੁਣ ਕੱਢੋ ਰਾਸ਼ਨ, ਕਿੱਥੇ ਆ ਉਹ? ਉਹ ਜਿਹੜੇ ਚੁਪਹਿਰਾ ਕਰਕੇ ਕਹਿੰਦੇ ਸਾਡੇ ਕਾਰਜ ਪੂਰੇ ਹੋ ਗਏ, ਬਾਬਾ ਦੀਪ ਸਿੰਘ ਭਲੇ ਕਰੂ, ਇੱਥੇ ਆ ਕੇ ਰਹਿਮਤ ਹੋ ਗਈ। ਹੁਣ ਉਹਨਾਂ ਨੂੰ ਬੇਨਤੀ ਹੈ ਵੀ ਚੁਪਹਿਰੇ ਦਾ ਜਾਪ ਉੱਥੇ ਜਾ ਕੇ ਵੀ ਕਰੋ।
ਉਹ ਕਈ ਖਵਾਜੇ ਲਈ ਦਲੀਆ ਬਣਾਉਂਦੇ ਨੇ ਆ ਦੁਆਬੇ ਦੇ ਵਿੱਚ, ਜਿਹੜੇ ਕਹਿੰਦੇ ਆ ਖਵਾਜਾ ਰੁੱਸ ਗਿਆ, ਹੁਣ ਮਨਾਉਣਾ ਪੈਣਾ, ਮੀਂਹ ਤਾਂ ਪਊਗਾ ਜਾਂ ਮੀਂਹ ਤਾਂ ਬੰਦ ਹੋਊਗਾ। ਤੇ ਹੁਣ ਆਪੋ ਆਪਣੇ ਬਾਬਿਆਂ ਨੂੰ ਕਹੋ ਵੀ ਸ਼ਕਤੀਆਂ ਦਿਖਾਓ। ਇਸ ਵਕਤ ਲੋੜ ਹੈ ਭਾਈ ਸ਼ਕਤੀ ਦੀ। ਖਾਸ ਕਰਕੇ ਜਿਹੜੇ ਆ ਪਾਸਟਰ ਇਲਾਜ ਕਰਦੇ ਨੇ ਜਾਂ ਜਿਹੜੇ ਦਰਬਾਰ ਸਾਹਿਬ ਪਖੰਡ ਕਰਦੇ ਨੇ, ਵੀਲ ਚੇਅਰ ਤੇ ਬਿਠਾ ਕੇ ਬੰਦਾ ਲੱਤਾਂ ਠੀਕ ਹੋ ਗਈਆਂ, ਇਹਦੀ ਨਜ਼ਰ ਵਾਪਸ ਆ ਗਈ, ਇਹਨੂੰ ਸੁਣਦਾ ਨਹੀਂ ਸੀ, ਇਹ ਬੋਲਣ ਲੱਗ ਗਿਆ। ਹੁਣ ਦਿਖਾਓ ਸ਼ਕਤੀਆਂ ਕਿੱਥੇ ਨੇ ਉਹ, ਪਤਾ ਲੱਗੇ ਮਾੜਾ ਮੋਟਾ। ਜਾਣੀ ਕਿ ਇਹ ਪਖੰਡਵਾਦ ਦੀ ਪੋਲ ਬਿਪਤਾ ਦੇ ਵਿੱਚ ਖੁੱਲ੍ਹਦੀ ਹੈ। ਜਿਵੇਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਕਿਹਾ ਸੀ, ਚੰਡੀ ਪ੍ਰਗਟ ਹੁੰਦੀ ਹੈ ਇੱਥੋਂ, ਉਹ ਕਿਸੇ ਪੰਡਤ ਨੂੰ ਸੱਦਿਆ, ਸਮੱਗਰੀ ਮੰਗਾ ਲਈ ਉਹਨੇ ਕਿ ਤੁਹਾਨੂੰ ਹਵਨ ਕਰਨਾ ਪੈਣਾ ਹੈ। ਤੇ ਗੁਰੂ ਪਾਤਸ਼ਾਹ ਨੇ ਸ੍ਰੀ ਸਾਹਿਬ ਕੱਢ ਕੇ ਕਿਹਾ ਸੀ ਕਿ ਆਹ ਚੰਡੀ ਹੈ, ਜਦੋਂ ਮਰਜ਼ੀ ਪ੍ਰਗਟ ਕਰ ਲਈਏ, ਮਿਆਨ ਦੇ ਵਿੱਚ ਹੁੰਦੀ ਹੈ ਇਹ, ਜਦੋਂ ਮਰਜ਼ੀ ਕੱਢ ਕੇ ਇਹਨੂੰ ਵਰਤ ਲਈਏ। ਅਸਲ ਚੰਡੀ ਕੀ ਹੈ ਤੇ ਅਸਲ ਸ਼ਕਤੀ ਕੀ ਹੈ? ਜਿਹੜੇ ਬੰਦੇ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਲੱਗੇ ਹੋਏ ਨੇ, ਮੌਕੇ ਤੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਪਾਣੀ ਵਿੱਚ ਕਿਸ਼ਤੀਆਂ ਵਿੱਚ ਤੈਰਦੇ ਫਿਰਦੇ ਆ, ਜਿਹੜੇ ਪੀੜਤ ਲੋਕਾਂ ਨੂੰ ਪਾਣੀ ਤੋਂ ਰਾਹਤ ਦਵਾ ਰਹੇ ਨੇ, ਟਿਕਾਣੇ ਤੇ ਪਹੁੰਚਾ ਰਹੇ ਨੇ, ਉਹਨਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ, ਪਸ਼ੂਆਂ ਨੂੰ ਨੀਰਾ ਚਾਰਾ ਭੇਜ ਰਹੇ ਨੇ, ਉਹਨਾਂ ਦੇ ਰਹਿਣ ਦਾ ਬੰਦੋਬਸਤ ਕਰ ਰਹੇ ਨੇ। ਅਸਲ ਸ਼ਕਤੀ ਉਹ ਹੈ ਜਿਹੜੀ ਕੰਮ ਕਰ ਰਹੀ ਹੈ। ਤੇ ਨਹੀਂ ਜੀ, ਜਿੰਨੇ ਪਖੰਡੀ ਬਾਬੇ ਨੇ ਪੰਜਾਬ ਦੇ ਵਿੱਚ, ਮੈਂ ਕਿਸੇ ਇੱਕ ਨੂੰ ਨਹੀਂ ਕਿਹਾ, ਜਿਹੜੇ ਵੀ ਡੇਰਿਆਂ ਵਿੱਚ ਹੈਗੇ ਨੇ, ਭਾਵੇਂ ਕੋਈ ਰਾਧਾ ਸੁਆਮੀ ਹੈ, ਭਾਵੇਂ ਕੋਈ ਸਰਸੇ ਵਾਲਾ ਹੈ, ਭਾਵੇਂ ਕੋਈ ਸਾਡੇ ਸਿੱਖਾਂ ਦਾ ਡੇਰਾ ਹੈ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਆ ਜਿਹੜੇ ਚਰਚ ਵਾਲੇ ਨੇ, ਇਹ ਸਾਰਿਆਂ ਨੂੰ ਬੇਨਤੀ ਹੈ ਵੀ ਹੁਣ ਜਿੰਨੀ ਕੁ ਸ਼ਕਤੀ ਹੈਗੀ ਆ, ਉਹ ਸ਼ਕਤੀ ਵਰਤੋ ਜ਼ਰੂਰ। ਬਹੁਤ ਛੋਟਾ ਕੰਮ ਹੈ, ਨਹਿਰਾਂ ਟੁੱਟੀਆਂ ਨੇ, ਦੂਰ ਖੜ੍ਹੇ ਉਹ ਨਹਿਰ ਦਾ ਬੰਨ੍ਹ ਮਾਰ ਦਿਓ। ਔਰ ਜਿਹੜੇ ਲੋਕ ਭੁੱਖੇ ਮਰਦੇ ਨੇ, ਫਸੇ ਹੋਏ ਨੇ ਪਾਣੀ ਵਿੱਚ, ਉਹਨਾਂ ਨੂੰ ਰਾਸਤ ਪਹੁੰਚਾ ਦਿਓ। ਜਾਂ ਕੋਈ ਸ਼ਕਤੀ ਐਸੀ ਦਿਖਾਓ ਕਿ 24 ਘੰਟੇ ਭੁੱਖ ਨਾ ਲੱਗੇ ਉਹਨਾਂ ਨੂੰ। ਬਸ ਇਦਾਂ ਕੋਈ ਸ਼ਕਤੀ ਦਿਖਾਓ, ਪਤਾ ਲੱਗੇ ਲੋਕਾਂ ਨੂੰ। ਜਾਣੀ ਕਿ ਜਿੰਨਾ ਵੀ ਢੋਂਗ ਇਹ ਲੋਕਾਂ ਨੂੰ ਲੁੱਟਣ ਵਾਸਤੇ ਕਰਦੇ ਨੇ ਨਾ, ਉਹ ਢੋਂਗ ਮਨੁੱਖਤਾ ਤੇ ਸੇਵਾ ਵਾਸਤੇ ਕਦੇ ਨਹੀਂ ਕੰਮ ਆਉਂਦਾ, ਨਾ ਕਰਨ ਇਹ। ਆ ਜਿਹੜੇ ਚਿਮਟਿਆਂ ਵਾਲੇ ਸਾਡੇ ਬਾਬੇ ਆ, ਲੋਕਾਂ ਨੂੰ ਬੇਵਕੂਫ ਬਣਾਉਣ ਵਾਲੇ, ਕੋਈ ਨਹੀਂ ਸਾਹਮਣੇ ਆਏ ਦੋ ਚਾਰ ਨੂੰ ਛੱਡ ਕੇ, ਨਹੀਂ ਸਭ ਆਪੋ ਆਪਣੇ ਡੇਰਿਆਂ ਵਿੱਚ ਬੈਠੇ ਆ। ਇਹ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਜਿਹੜੇ ਤੁਹਾਨੂੰ ਉਪਦੇਸ਼ ਕਰਨ ਵਾਲੇ ਨੇ ਨਾ, ਰੱਬ ਦੇ ਨਾਂ ਤੇ ਧੰਦਾ ਚਲਾ ਕੇ ਤੁਹਾਡੀਆਂ ਜੇਬਾਂ ਖਾਲੀ ਕਰਨ ਵਾਲੇ ਨੇ, ਤੇ ਹੁਣ ਸਭ ਕਮਰਿਆਂ ਵਿੱਚ ਆਪੋ ਆਪਣੇ ਘਰਾਂ ਵਿੱਚ, ਕੋਈ ਬਾਹਰ ਫੋਰਨ ਕੰਟਰੀ ਗਿਆ ਹੋਇਆ ਲੈ ਕੇ ਵੀਜ਼ਾ, ਕੋਈ ਨਹੀਂ ਆਉਣਾ ਕਿਸੇ ਨੇ।
ਇੱਥੇ ਲੋਕ ਜਿਹੜੇ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਨੇ, ਜਿਨ੍ਹਾਂ ਨੂੰ ਦਰਦੀ ਹੈ, ਹਮਦਰਦੀ ਹੈ ਜਿਨ੍ਹਾਂ ਨੂੰ, ਉਹੀ ਲੋਕ ਸਾਹਮਣੇ ਆਉਣਗੇ। ਤੇ ਕਿਸੇ ਦੀ ਕੋਈ ਗੈਬੀ ਸ਼ਕਤੀ ਕੰਮ ਨਹੀਂ ਕਰਦੀ ਤੇ ਨਾ ਕਰੇ, ਨਾ ਕੋਈ ਇੱਦਾਂ ਦੀ ਗੈਬੀ ਸ਼ਕਤੀ ਹੈਗੀ ਹੈ। ਔਰ ਜਿਹੜੇ ਲੋਕ ਹੜ੍ਹ ਪੀੜਤਾਂ ਦੀ ਮਦਦ ਲਈ ਸਾਹਮਣੇ ਆਏ ਨੇ, ਉਹ ਸਭ ਤੋਂ ਵੱਡੀ ਸ਼ਕਤੀ ਹੈ, ਸਭ ਤੋਂ ਵੱਡੀ ਪਾਵਰ ਹੈ। ਇੱਕ ਬੇਨਤੀ ਹੋਰ ਕਰ ਦੇਣਾ, ਹੁਣ ਇਹਨਾਂ ਲੋਕਾਂ ਨੂੰ ਪਰਖ ਕੇ ਦੇਖੋ, ਜਿਹੜੇ ਲੋਕ ਵੱਡੀਆਂ ਵੱਡੀਆਂ ਡੀਂਗਾਂ ਮਾਰ ਕੇ ਕੋਈ ਦਰਖਤਾਂ ਨੂੰ ਮਠਿਆਈ ਲਾ ਦਿੰਦਾ ਸੀ, ਔਰ ਆਹ ਜਿਹੜੇ ਮੁੰਡੇ ਮਾਂਡੇ ਦੇਣ ਦੀ ਗੱਲ ਹੈ, ਵੀਜ਼ੇ ਵੂਜ਼ੇ ਲਾਉਣ ਦੀ ਗੱਲ ਹੈ, ਇਹ ਤਾਂ ਆਮ ਚੱਲਦੀ ਸੀ, ਇਹ ਤਾਂ ਆਮ ਚਰਚਾ ਸੀ। ਆਹ ਜਿਹੜੇ ਚਰਚਾਂ ਦੇ ਪਾਦਰੀ ਨੇ, ਪਾਸਟਰ ਨੇ, ਇਹਨਾਂ ਦੇ ਕਰਤੂਤਾਂ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਹੀ ਗਿਆ। ਮਤਲਬ ਰੱਬ ਦੇ ਨਾਂ ਤੇ ਕੇਵਲ ਇਹ ਦੁਨੀਆ ਨੂੰ ਲੁੱਟਣ ਜਾਣਦੇ ਨੇ, ਰੱਬ ਦੇ ਨਾਂ ਤੇ ਕਿਸੇ ਦੀ ਇਹ ਮਦਦ ਨਹੀਂ ਕਰ ਸਕਦੇ ਤੇ ਨਾ ਹੀ ਕਰਨ। ਜਿਹੜੇ ਕਰ ਰਹੇ ਨੇ ਨਾ, ਉਹ ਹੱਡ ਤੋੜ ਕੇ ਕੋਈ ਗਰਾਊਂਡ ਲੈਵਲ ਤੇ ਬੈਠਾ, ਕੋਈ ਇੱਕ ਦੂਜੇ ਨੂੰ ਫੋਨ ਕਰਕੇ ਸਹਾਇਤਾ ਦੀ ਗੱਲ ਕਰ ਰਿਹਾ, ਤੇ ਉਹੀ ਸ਼ਕਤੀ ਹੈ ਸਭ ਤੋਂ ਵੱਧ। ਅੱਜ ਇੱਕ ਸੱਜਣ ਨੇ ਅਮਰੀਕਾ ਤੋਂ ਫੋਨ ਕੀਤਾ, ਕਹਿੰਦਾ ਜੀ ਗੈਬੀ ਸ਼ਕਤੀ ਕਿੱਦਾਂ ਕੰਮ ਕਰੇ? ਮੈਂ ਕਿਹਾ ਜੀ ਕੀ ਭੇਜਣਾ ਹੈ? ਕਹਿੰਦੇ ਹੈਲਪ ਕਰਨੀ ਹੈ। ਮੈਂ ਕਿਹਾ ਆਹ ਫਲਾਣੇ ਬੰਦੇ ਦਾ ਨੰਬਰ ਹੈਗਾ ਜੀ, ਇਹ ਹੜ੍ਹ ਪੀੜਤਾਂ ਦੀ ਸੇਵਾ ਕਰ ਰਿਹਾ, ਇਹਦੇ ਨਾਲ ਗੱਲ ਕਰੋ, ਇਹ ਅੱਗੇ ਜਾ ਕੇ ਤੁਹਾਡੀ ਗੱਲ ਕਰਾਊਗਾ ਉਹਨਾਂ ਬੰਦਿਆਂ ਨਾਲ ਜਿਨ੍ਹਾਂ ਨੂੰ ਲੋੜ ਹੈ ਰਾਸ਼ਨ ਦੀ, ਤੇ ਫੇਰ ਪੈਸੇ ਭੇਜੋ, ਉੱਥੇ ਰਾਸ਼ਨ ਖਰੀਦ ਕੇ ਦਿਓ। ਇਹ ਪਾਵਰ ਹੈ ਜੀ, ਇਹ ਸ਼ਕਤੀ ਹੈ, ਇਹ ਕੰਮ ਕਰ ਰਹੀ ਹੈ। ਤੇ ਜਿਹੜੇ ਪਖੰਡੀ ਬਾਬੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਸੀ, ਇਸ ਵਕਤ ਸਭ ਭੱਜੇ ਨੇ, ਸਭ ਭਗੌੜੇ ਨੇ। ਤੇ ਜਿਨ੍ਹਾਂ ਨੂੰ ਜ਼ਮੀਨ ਦੇ ਨਾਲ ਪਿਆਰ ਹੈ, ਧਰਤੀ ਨਾਲ ਪਿਆਰ ਹੈ, ਲੋਕਾਂ ਦੇ ਨਾਲ ਪਿਆਰ ਹੈ, ਹਮਦਰਦ ਜਿਹੜੇ ਲੋਕ ਨੇ, ਉਹ ਖੜ੍ਹੇ ਨੇ ਇਸ ਵਕਤ। ਤੇ ਮੈਂ ਪਹਿਲਾਂ ਵੀ ਬਹੁਤ ਵਾਰੀ ਬੇਨਤੀ ਕੀਤੀ ਹੈ, ਜਿਹੜੇ ਬੰਦੇ ਵੀ ਕੋਈ ਰਾਸ਼ਨ, ਕੋਈ ਰਸਦ ਭੇਜਣਾ ਚਾਹੁੰਦੇ ਹੈ, ਉਹ ਕਿਸੇ ਵੀ ਰਾਹ ਦੇ ਵਿੱਚ ਬੰਦੇ ਦੇ ਨਾਲ ਭਰੋਸਾ ਕਰਕੇ ਚਾਰ ਪੈਸੇ ਨਾ ਦੇ ਬੈਠਿਓ, ਤੇ ਨਹੀਂ ਰਾਹ ਦੇ ਵਿੱਚ ਤੁਹਾਡਾ ਪੈਸਾ ਉੱਥੇ ਹੀ ਰੁਕ ਜਾਣਾ ਹੈ, ਉਹਨਾਂ ਲੋਕਾਂ ਤੱਕ ਜਾਣਾ ਨਹੀਂ। ਇਹ ਬੇਨਤੀ ਹੈ ਸਾਰਿਆਂ ਨੂੰ। ਔਰ ਖਾਸ ਕਰਕੇ ਜਿਹੜੇ ਸਾਡੇ ਪੰਜਾਬ ਦੇ ਪਖੰਡੀ ਬਾਬੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਤੁਹਾਡੀ ਪੋਲ ਖੁੱਲ੍ਹ ਗਈ ਹੈ, ਤੁਹਾਡੀ ਕੋਈ ਸ਼ਕਤੀ ਕਿਤੇ ਕੰਮ ਨਹੀਂ ਕਰਦੀ ਤੇ ਨਾ ਕਰੇ। ਤੇ ਜੇ ਹੈਗੀ ਮਾੜੀ ਮੋਟੀ ਸ਼ਕਤੀ ਤੁਹਾਡੇ ਵਿੱਚ, ਭਾਖੜਾ ਦਾ ਪਾਣੀ ਵੀ ਬਹੁਤ ਵਧਿਆ ਹੋਇਆ ਹੈ ਤੇ ਰਾਵੀ ਦਾ ਵੀ ਵਧਿਆ ਹੋਇਆ ਹੈ, ਵੱਡੀਆਂ ਵੱਡੀਆਂ ਨਹਿਰਾਂ ਟੁੱਟੀਆਂ ਹੋਈਆਂ ਨੇ, ਉਹਨਾਂ ਤੇ ਥੋੜ੍ਹਾ ਬਹੁਤਾ ਕੰਮ ਕਰ ਦਿਓ, ਘਰੇ ਬੈਠੇ ਗੈਬੀ ਸ਼ਕਤੀ ਦੇ ਨਾਲ ਕੋਈ ਬੰਨ੍ਹ ਬੁੰਨ ਮਾਰ ਦਿਓ। ਆ ਫਿਰ ਪ੍ਰਤਾਪ ਸਿੰਘ ਬਾਜਵੇ ਵਰਗਿਆਂ ਨੂੰ ਡਰਾਮੇ ਨਾ ਕਰਨੇ ਪੈਣ, ਲੈ ਕੇ ਵਿੱਚ ਉਹ ਟੈਂਪੂ ਜੇ ਭੜੁੱਕੇ ਜੇ ਨਾ ਤੁਰਨਾ ਪਵੇ। ਆ ਜਿਹੜੇ ਝੰਡੀਆਂ ਲਾ ਲਾ ਕੇ ਫੋਟੋਆਂ ਖਿਚਾਉਂਦੇ ਨੇ, ਫਿਰ ਇਹਨਾਂ ਦਾ ਕੰਮ ਸੌਖਾ ਹੋ ਜੂ।
ਇਹ ਬੇਨਤੀ ਹੈ ਜੀ, ਜਿੰਨਾ ਵੀ ਪਖੰਡ ਕਰਨ ਵਾਲੇ ਪੰਜਾਬ ਦੇ ਬਾਬੇ ਨੇ, ਇਸ ਵਕਤ ਕਿਸੇ ਦੀ ਗੈਬੀ ਸ਼ਕਤੀ ਕੰਮ ਨਹੀਂ ਕਰ ਰਹੀ। ਇਹ ਗੈਬੀ ਸ਼ਕਤੀ ਨਹੀਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਹੁੰਦੀ ਹੈ, ਬਣਾਈ ਜਾਂਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।